ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਐਸੀ ਪਰਉਪਕਾਰ ਵਾਲੀ ਬਾਣੀ, ਐਸੀ ਸਮਰੱਥਾ ਵਾਲੀ ਬਾਣੀ ਨੂੰ ਪੜ੍ਹਿਆ ਕਰੀਏ, ਜਿਸ ਬਾਣੀ ਨੂੰ ਪੜ੍ਹ ਕੇ ਸਾਨੂੰ ਸੋਝੀ ਆਵੇਗੀ, ਜੀਵਨ ਕਿਵੇਂ ਜਿਉਣਾ ਹੈ ਜਾਚ ਆਵੇਗੀ, ਦੁੱਖਾਂ ਨੂੰ ਕਿਵੇਂ ਨਾਸ਼ ਕਰਨਾ ਹੈ, ਸੁੱਖ ਕਿਵੇਂ ਮਿਲ ਜਾਣਗੇ, ਸਾਰਾ ਕੁਝ ਪਤਾ ਲੱਗ ਜਾਵੇਗਾ। ਪੂਰਿਆਂ ਸਤਿਗੁਰਾਂ ਦੀ ਬਾਣੀ ਸਭ ਕੁਝ ਪੂਰਾ ਕਰ ਦਿੰਦੀ ਹੈ, ਸਮਰੱਥਾ ਦੀ ਮਾਲਕ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਖਾਲਸਾ ਜੀ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਸਤੇ ਇਹ ਪਾਵਨ ਪਵਿੱਤਰ ਬਾਣੀ ਸਤਿਗੁਰੂ ਜੀਆਂ ਨੇ ਰਚਨਾ ਕੀਤੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਖਾਲਸਾ ਜੀ ਮਹਾਰਾਜ ਜੀਆਂ ਦਾ ਸਰੂਪ ਲਿਖ ਰਹੇ, ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ 2-4 ਦਿਨ ਜਦੋਂ ਨਾ ਆਏ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪੁੱਛਣਾ ਕੀਤਾ, ਮਹਾਰਾਜ ਜੀ ਬਾਣੀ ਕਿਉਂ ਨਹੀਂ ਲਿਖਾਉਣ ਵਾਸਤੇ ਆਉਂਦੇ? ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ, ਅਸੀਂ ਭਾਈ ਸੋਚ ਰਹੇ ਹਾਂ, ਵਿਚਾਰ ਰਹੇ ਹਾਂ, ਐਸੀ ਬਾਣੀ ਰਚ ਕੇ ਸੰਸਾਰ ਨੂੰ ਦਈਏ ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਇਹਨਾਂ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਣ। ਤੇ ਖਾਲਸਾ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਫਿਰ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ ਸੀ। ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਸੁੱਖਾਂ ਦੀ ਮਣੀ ਮਹਾਰਾਜ ਨੇ ਪ੍ਰਗਟ ਕਰਨਾ ਕੀਤੀ ਸੀ। ਸਤਿਗੁਰੂ ਜੀ ਨੇ ਕਹਿਣਾ ਕੀਤਾ ਸੀ ਵੀ ਇਹ ਕਲਯੁਗ ਦਾ ਭਿਆਨਕ ਸਮਾਂ ਹੈ, ਇਹਦੇ ਵਿੱਚ ਲੋਕਾਂ ਕੋਲੇ ਸਮਾਂ ਨਹੀਂ ਹੋਵੇਗਾ, ਤੇ ਅਸੀਂ ਐਸੀ ਬਾਣੀ ਰਚ ਚੱਲੇ ਹਾਂ ਜਿਹੜਾ ਇਸ ਬਾਣੀ ਦਾ ਜਾਪ ਕਰੇਗਾ ਉਹਦੇ 24 ਘੰਟੇ 24 ਘੜੀਆਂ ਖਾਲਸਾ ਜੀ ਇਹ ਅੱਠੇ ਪਹਿਰ ਉਹਦੇ ਸਫਲੇ ਹੋਣਗੇ, 24,000 ਸਵਾਸਾ ਸਫਲਾ ਹੋਵੇਗਾ। ਸੋ ਇਹ ਮਹਾਰਾਜ ਜੀ ਨੇ ਇਸ ਕਰਕੇ ਪਾਵਨ ਪਵਿੱਤਰ ਬਾਣੀ ਰਚਨਾ ਕੀਤੀ ਹੈ। ਸੋ ਜਿਹੜਾ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਦਾ ਜਾਪ ਕਰਦਾ ਹੈ ਖਾਲਸਾ ਜੀ, ਉਹਦੇ ਉੱਤੇ ਪਹਿਲੀ ਗੱਲ ਤੇ ਕਲਯੁਗ ਦਾ ਪ੍ਰਭਾਵ ਨਹੀਂ ਪੈਂਦਾ, ਤੇ ਸੁਖਮਨੀ ਸਾਹਿਬ ਦੇ ਜਾਪ ਕਰਨ ਦੇ ਨਾਲ ਸੁੱਖ ਆਉਂਦੇ ਹਨ, ਮਹਾਰਾਜ ਦੀ ਕਿਰਪਾ ਵਰਤਦੀ ਹੈ, ਦੁੱਖ ਨਾਸ਼ ਹੋ ਜਾਂਦੇ ਆ ਤੇ ਸੁੱਖ ਖਾਲਸਾ ਜੀ ਆ ਜਾਂਦੇ, ਸਰੀਰ ਉਤੋਂ ਕਸ਼ਟ ਝੋਰੇ ਰੋਗ ਦੂਰ ਹੋ ਜਾਂਦੇ ਆ। ਐਸੀ ਪਾਵਨ ਪਵਿੱਤਰ ਬਾਣੀ ਮਹਾਰਾਜ ਨੇ ਰਚੀ ਹੈ। ਮੱਤ ਬੁੱਧ ਆ ਜਾਂਦੀ ਹੈ, ਸੁਮੱਤ ਆ ਜਾਂਦੀ ਹੈ, ਭੈੜੀ ਮੱਤ ਜਿਹੜੀ ਦੂਰ ਹੋ ਜਾਂਦੀ ਹੈ। ਐਸੀ ਪਾਵਨ ਪਵਿੱਤਰ ਬਾਣੀ ਮਹਾਰਾਜ ਨੇ ਰਚਨਾ ਕੀਤੀ ਹੈ।
ਸੋ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਮਹਾਰਾਜ ਨੇ ਬੜਾ ਪਰਉਪਕਾਰ ਸਾਡੇ ਉੱਪਰ ਕੀਤਾ ਹੈ ਖਾਲਸਾ ਜੀ, ਪਰ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦੇ ਨਲਾਇਕ ਬੱਚੇ ਬਣ ਕੇ ਸਤਿਗੁਰਾਂ ਦੀ ਜਿਹੜਾ ਹੋਕਾ ਸੀ, ਉਪਦੇਸ਼ ਸੀ, ਉਹ 'ਤੇ ਪਹਿਰਾ ਨਹੀਂ ਦਿੱਤਾ। ਸਤਿਗੁਰੂ ਜੀ ਮਹਾਰਾਜ ਦੇ ਬਚਨ ਨਹੀਂ ਕਮਾਏ। ਸੋ ਜਿਹੜਾ ਬਚਨ ਕਮਾਉਂਦਾ ਹੈ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਬਹੁਤ ਸੁੱਖ ਪ੍ਰਾਪਤ ਹੁੰਦੇ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਮਿਹਰ ਨਾਲ, ਗੁਰੂ ਦੀ ਨਜ਼ਰ ਦੇ ਨਾਲ ਤਰ ਜਾਂਦਾ ਹੈ, ਜਿਹੜੇ ਪੂਰੇ ਗੁਰਾਂ ਦਾ ਉਪਦੇਸ਼ ਕਮਾਉਂਦਾ ਹੈ। ਸੋ ਇਸ ਕਰਕੇ ਖਾਲਸਾ ਜੀ, ਗੁਰੂ ਕਾ ਉਪਦੇਸ਼ ਕਮਾਇਆ ਕਰੀਏ, ਸੱਚੇ ਪਾਤਸ਼ਾਹ ਦਇਆ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਕਿਰਪਾ ਕੀਤੀ, ਮਿਹਰਾਂ ਕੀਤੀਆਂ। ਤੇ ਖਾਲਸਾ ਜੀ, ਇਹ ਹੱਡਬੀਤੀ ਦੋਵਾਂ ਭੈਣਾਂ ਦੀ ਹੈ ਤੇ ਇਹਨਾਂ ਦਾ ਨਗਰ ਡੇਰਾ ਬਾਬਾ ਨਾਨਕ ਹੈ। ਤੇ ਇਹ ਭੈਣਾਂ ਸੁਣਾਉਂਦੀਆਂ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਨੇ ਮਿਹਰ ਕੀਤੀ। ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਖਾਲਸਾ ਜੀ, ਭੈਣਾਂ ਦੱਸਦੀਆਂ ਕਿ ਸਾਡਾ ਬਾਪੂ ਜਿਹੜਾ ਉਹ ਪੂਰਾ ਹੋ ਗਿਆ ਸੀ ਤੇ ਅਸੀਂ ਆਪਣੀ ਮਾਂ ਦੇ ਸਿਰ ਤੇ ਪਲੀਆਂ ਦੋਵੇਂ ਭੈਣਾਂ, ਇੱਕ ਛੋਟਾ ਸਾਡਾ ਵੀਰ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਆਪਣੀ ਜ਼ਮੀਨ ਹੈ, ਕੰਮ ਕਾਜ ਉਹ ਕਰਦਾ, ਅਸੀਂ ਵੀ ਰਲ ਕੇ ਕਰਦੀਆਂ। ਵੱਡੀ ਭੈਣ ਦੀ ਜਿਹੜੀ ਉਮਰ ਸੀ ਉਹ 29 ਸਾਲ ਦੀ, ਜਿਹੜੀ ਛੋਟੀ ਸੀ ਖਾਲਸਾ ਜੀ ਉਹ 27 ਸਾਲਾਂ ਦੀ ਸੀ। ਤੇ ਇਹਨਾਂ ਦਾ ਰਿਸ਼ਤਾ ਨਹੀਂ ਸੀ ਹੁੰਦਾ, ਰਿਸ਼ਤੇ ਹੋਏ ਸੀ ਤੇ ਲੋਕ ਭਾਨੀ ਮਾਰ ਦਿੰਦੇ ਸੀ, ਮਾੜਾ ਕਹਿ ਦਿੰਦੇ ਤੇ ਰਿਸ਼ਤਾ ਸਿਰੇ ਨਹੀਂ ਸੀ ਚੜ੍ਹਦਾ। ਤੇ ਬਹੁਤ ਦਿੱਕਤ ਪਰੇਸ਼ਾਨੀ ਭੈਣ ਕਹਿੰਦੀ ਸਾਡੇ ਘਰ ਵਿੱਚ ਸਾਡੀ ਮਾਤਾ ਨੂੰ ਆਈ। ਸਾਡੀ ਮਾਤਾ ਸੋਚ ਸੋਚ ਕੇ ਡਿਪਰੈਸ਼ਨ 'ਚ ਚਲੀ ਗਈ। ਉਹਨੇ ਇਹੋ ਹੀ ਗੱਲਾਂ ਕਰੀ ਜਾਣੀਆਂ, ਮੇਰੀਆਂ ਧੀਆਂ ਦਾ ਕੀ ਬਣੂਗਾ, ਇਹਨਾਂ ਨਾਲ ਕੌਣ ਵਿਆਹ ਕਰੂਗਾ, ਇਹਨਾਂ ਦੀ ਤੇ ਉਮਰ ਹੀ ਬੜੀ ਹੋ ਗਈ, ਲੋਕੀ ਗੱਲਾਂ ਕਰਦੇ ਆ ਵੀ ਇੰਨੀਆਂ ਧੀਆਂ ਵੱਡੀਆਂ ਹੋ ਗਈਆਂ, ਘਰੇ ਬਿਠਾਈਆਂ। ਬਹੁਤ ਕੁਛ ਭੈਣ ਕਹਿੰਦੀ ਵੀ ਸਾਡੇ ਘਰ 'ਚ ਚੱਲਦਾ। ਤੇ ਅਸੀਂ ਕਈ ਵਾਰ ਲੜ ਵੀ ਪੈਣਾ ਇਹਨਾਂ ਗੱਲਾਂ ਤੋਂ ਵੀ ਮੰਮੀ ਤੂੰ ਕਿਉਂ ਫਿਕਰ ਕਰਦੀ ਆ, ਵਾਹਿਗੁਰੂ ਆਪੇ ਕਰੂਗਾ ਤੇ ਨਾ ਕਰੂਗਾ ਤੇ ਕੋਈ ਨਹੀਂ, ਬੈਠੀਆਂ ਅਸੀਂ ਘਰੇ, ਫਿਰ ਕੀ ਹੋ ਗਿਆ, ਆਪਣੇ ਘਰੇ ਬੈਠੀਆਂ। ਪਰ ਇੱਦਾਂ ਕਹਿੰਦੇ ਵੀ ਸਾਡੇ ਜਦੋਂ ਬਹੁਤ ਜ਼ਿਆਦਾ ਘਰ ਵਿੱਚ ਦਿੱਕਤ ਤਕਲੀਫ ਇਹ ਗੱਲਾਂ ਤੋਂ ਆਉਣ ਲੱਗ ਪਈ। ਇੱਕ ਰਿਸ਼ਤਾ ਸਾਨੂੰ ਆਇਆ ਤੇ ਉਹ ਸਾਨੂੰ ਕਹਿਣ ਲੱਗੇ, ਜਦੋਂ ਪਹਿਲਾਂ ਹਾਂ ਹੋ ਗਿਆ, ਸਭ ਕੁਝ ਹੋ ਗਿਆ, ਠਾਕਾ ਵੀ ਲੱਗ ਗਿਆ, ਉਸ ਤੋਂ ਬਾਅਦ ਉਹਨਾਂ ਨੇ ਨਾਂਹ ਕਰ ਦਿੱਤੀ। ਵਾਹਿਗੁਰੂ ਜਾਣੇ ਕਿਹੋ ਜਿਹੇ ਭੈਣ ਕਹਿੰਦੀ ਸਾਡੇ ਕਰਮ ਸੀ ਵੀ ਸਾਡੀ ਨਹੀਂ ਸੀ ਕੋਈ ਗਾਂਹ ਪੂਰੀ ਪੈਂਦੀ। ਤੇ ਉਸ ਤੋਂ ਬਾਅਦ ਭੈਣ ਦੱਸਦੀ ਹੈ ਕਿ ਗੁਰੂ ਸਾਹਿਬ ਨੇ ਕੋਈ ਸਾਡੇ ਤੇ ਕਿਰਪਾ ਕਰਨੀ ਸੀ, ਸਾਡੇ ਤੇ ਕੋਈ ਮਿਹਰ ਕਰਨੀ ਸੀ। ਤੇ ਕਹਿੰਦੇ ਇੱਕ ਦਿਨ ਮੈਂ ਫੋਨ ਵੇਖਦੀ ਵੇਖਦੀ, ਸੁਣਦੀ ਸੁਣਦੀ, ਮੇਰੀ ਆਦਤ ਹੈ ਸ਼ਾਮਾਂ ਨੂੰ ਸੌਣ ਲੱਗਿਆਂ ਕੁਝ ਨਾ ਕੁਝ ਸੁਣਨਾ, ਕੋਈ ਨਾ ਕੁਝ ਬਾਣੀ ਸੁਣਨੀ ਜਾਂ ਕੋਈ ਕਥਾ ਸੁਣਨੀ। ਮੈਂ ਗਿਆਨੀ ਠਾਕੁਰ ਸਿੰਘ ਨੂੰ ਸੁਣਦੀ ਹਾਂ। ਤੇ ਸੁਣਦਿਆਂ ਸੁਣਦਿਆਂ ਕਹਿੰਦੇ ਵੀ ਮੈਂ ਨਾ ਸਰਚ ਕੀਤਾ ਤੇ ਮੈਂ ਕਿਸੇ ਦੀ ਨਾ ਕਵੀਸ਼ਰੀ ਦੀ ਕੋਈ ਸੁਣਦੀ ਸਾਂ, ਉਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਦਾ ਪ੍ਰਸੰਗ ਚੱਲਦਾ ਸੀ ਤੇ ਉਹ ਪੂਰਾ ਨਹੀਂ ਸੀ, ਥੋੜ੍ਹਾ ਹੀ ਸੀ। ਤੇ ਕਹਿੰਦੀ ਮੈਂ ਨਾ ਉੱਪਰ ਲਿਖ ਕੇ ਤੇ ਸਰਚ ਕਰ ਲਈ ਧੰਨ ਬਾਬਾ ਦੀਪ ਸਿੰਘ ਸਾਹਿਬ। ਕਹਿੰਦੇ ਜਦੋਂ ਸਰਚ ਕੀਤੀ ਤੇ ਉੱਥੇ ਬਹੁਤ ਸਾਰੀਆਂ ਚੀਜ਼ਾਂ ਨਿਕਲ ਆਈਆਂ। ਤੇ ਇੱਕ ਥਾਂ ਲਿਖਿਆ ਸੀ ਵੀ ਜਿਨ੍ਹਾਂ ਦੇ ਸੰਜੋਗ ਨਹੀਂ ਮਿਲਦੇ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰੇ ਐਵੇਂ ਅਰਦਾਸ ਕਰੋ। ਕੋਈ ਦਾਸ ਦੀ ਵੀਡੀਓ ਸੀ, ਉਹ ਕਹਿੰਦੀ ਮੈਂ ਓਪਨ ਕਰ ਲਈ, ਸੁਣਨ ਲੱਗ ਪਈ। ਸੁਣਦਿਆਂ ਸੁਣਦਿਆਂ ਕਹਿੰਦੀ ਸਾਰੀ ਸੁਣੀ ਵੀ ਉਹਨਾਂ ਨੇ ਚੁਪਹਿਰੇ ਕੱਟੇ, ਬਾਣੀ ਪੜ੍ਹੀ, ਸ਼ਹੀਦੀ ਦੇਗਾਂ ਕਰਾਈਆਂ ਤੇ ਗੁਰੂ ਸਾਹਿਬ ਦੀ ਬੜੀ ਉਹਨਾਂ ਤੇ ਕਿਰਪਾ ਹੋਈ ਤੇ ਰਿਸ਼ਤੇ ਹੋ ਗਏ। ਤੇ ਭੈਣ ਕਹਿੰਦੀ ਮੈਂ ਆਪਣੀ ਦੂਜੀ ਭੈਣ ਨੂੰ ਵੀ ਸੁਣਾਇਆ ਤੇ ਅਸੀਂ ਦੋਵਾਂ ਨੇ ਸਲਾਹ ਕਰ ਲਈ ਵੀ ਕਿਉਂ ਨਾ ਇਹ ਐਤਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਈਏ। ਕਹਿੰਦੇ ਅਸੀਂ ਸਲਾਹ ਕਰਕੇ ਤੇ ਮਹਾਰਾਜ ਦੀ ਕਿਰਪਾ ਸਦਕਾ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਈਆਂ। ਪਹਿਲਾ ਚੁਪਹਿਰਾ ਕੱਟਿਆ, ਫਿਰ ਦੂਜਾ ਕੱਟਿਆ, ਤੀਜਾ ਕੱਟਿਆ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਸਾਡਾ ਮਨ ਜਿਹੜਾ ਅੰਮ੍ਰਿਤ ਵੇਲੇ ਉੱਠਣ ਨੂੰ ਕਰਨ ਲੱਗ ਪਿਆ। ਅਸੀਂ ਦੋਵੇਂ ਭੈਣਾਂ ਅੰਮ੍ਰਿਤ ਵੇਲੇ ਉੱਠਣ ਲੱਗ ਪਈਆਂ, ਪੰਜ ਬਾਣੀਆਂ ਦਾ ਪਾਠ ਕਰਨ ਲੱਗ ਪਈਆਂ, ਮੂਲ ਮੰਤਰ ਦਾ ਅਭਿਆਸ ਕਰਨ ਲੱਗ ਪਈਆਂ। ਰਲ ਕੇ ਅਸੀਂ ਮੂਲ ਮੰਤਰ ਦਾ ਜਾਪ ਰੱਖ ਲਿਆ ਵੀ ਅਸੀਂ 1.25 ਲੱਖ ਪਾਠ ਕਰਾਂਗੇ ਤੇ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਅਸੀਂ 1.25 ਲੱਖ ਮੂਲ ਮੰਤਰ ਦਾ ਜਾਪ ਕਰਾਂਗੀਆਂ, ਕਿਰਪਾ ਕਰੋ ਸਾਡਾ ਦੋਵਾਂ ਭੈਣਾਂ ਦਾ ਕਿਤੇ ਸੋਹਣੇ ਘਰ, ਵਧੀਆ ਘਰ ਮਹਾਰਾਜ ਜੀ ਰਿਸ਼ਤਾ ਹੋ ਜਾਵੇ, ਸਾਡੇ ਆਨੰਦ ਕਾਰਜ ਹੋ ਜਾਣ, ਸਾਡੀ ਮਾਤਾ ਸੁਖੀ ਹੋ ਜੇ, ਮਾਤਾ ਸਾਡੀ ਠੀਕ ਹੋ ਜੇ। ਕਹਿੰਦੇ ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਤੇ 7 ਚੁਪਹਿਰੇ ਕਿ 8 ਚੁਪਹਿਰੇ ਕੀਤੇ ਤੇ ਅਸੀਂ ਮੂਲ ਮੰਤਰ ਨਹੀਂ ਸੀ, ਤੁਰਦੀਆਂ ਫਿਰਦੀਆਂ ਕਰੀ ਜਾਂਦੀਆਂ ਸਾਂ। ਮਹਾਰਾਜ ਦੀ ਕਿਰਪਾ ਨਾਲ 15-15 ਮਾਲਾ ਕਈ ਵਾਰ ਇੱਦਾਂ, ਰਾਤ ਨੂੰ ਵੀ ਕਈ ਵਾਰੀ ਅਸੀਂ ਵਿਹਲੀਆਂ ਨੇ ਦੋਵਾਂ ਜਾਣੀਆਂ ਨੇ ਰਲ ਕੇ ਕਰਨੇ ਤੇ ਇੱਦਾਂ 30-30 ਮਾਲਾ ਕਰਨ ਲੱਗ ਪਏ। ਗੁਰੂ ਸਾਹਿਬ ਦੀ ਕਿਰਪਾ ਵਰਤ ਗਈ। ਕਹਿੰਦੇ ਵੀ ਅਸੀਂ, ਭੈਣ ਦੱਸਦੀ ਆ ਕਿ ਕੁਝ 61-62 ਹਜ਼ਾਰ ਸਾਡੇ ਕੋਲੋਂ ਹੋਇਆ ਸੀ ਮੂਲ ਮੰਤਰ, 61,000 ਹੋਇਆ ਸੀ ਤੇ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ ਤੇ ਸਾਡੀ ਮਾਸੀ ਨੇ ਇੱਕ ਸਾਨੂੰ ਰਿਸ਼ਤਾ ਦੱਸਿਆ ਵੀ ਇੱਦਾਂ ਇੱਕ ਰਿਸ਼ਤਾ ਆ ਤੇ ਮੁੰਡਾ ਬਾਹਰ ਹੈ, ਇਟਲੀ ਦੇ ਵਿੱਚ ਹੈ, ਤੇ ਜੇ ਆਪਾਂ ਉਹ ਆਏ ਹੋਏ ਆ ਤੇ ਜੇ ਆਪਾਂ ਆਪਣੀਆਂ ਕੁੜੀਆਂ ਨੂੰ ਵਿਖਾ ਲਈਏ, ਜੇ ਉਹ ਮੰਨਦੇ ਆ। ਤੇ ਕਹਿੰਦੀ ਅਸੀਂ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰਿਓ। ਤੇ ਜਦੋਂ ਕਹਿੰਦੇ ਅਸੀਂ ਉਹਨਾਂ ਨੇ ਵੀ ਘਰ ਆਉਣਾ ਸੀ ਤੇ ਜਿਹੜਾ ਉਹ ਮੁੰਡਾ ਸੀ ਅੰਮ੍ਰਿਤਧਾਰੀ ਸਰਦਾਰ ਸੀ, ਦਾੜ੍ਹਾ ਕੇਸ ਮਹਾਰਾਜ ਦੀ ਕਿਰਪਾ ਨਾਲ ਉਹਨੇ ਰੱਖਿਆ ਤੇ ਅੰਮ੍ਰਿਤਧਾਰੀ ਤੇ ਬੜਾ ਉਹਦਾ ਸੋਹਣਾ ਸਰੂਪ। ਚਲੋ ਗੁਰੂ ਸਾਹਿਬ ਦੀ ਕਿਰਪਾ ਹੀ, ਅਸੀਂ ਤੇ ਪਹਿਲਾਂ ਹੀ ਕਿਹਾ ਸੀ ਵੀ ਜੋ ਮਹਾਰਾਜ ਕਿਰਪਾ ਕਰਨਗੇ ਸਾਨੂੰ ਪ੍ਰਵਾਨ ਹੈ। ਕਹਿੰਦੇ ਉਹਨਾਂ ਨੇ ਵੀ ਹਾਂ ਕਰ ਦਿੱਤੀ। ਮਹਾਰਾਜ ਦੀ ਕਿਰਪਾ ਨਾਲ ਭੈਣ ਕਹਿੰਦੀ ਵੀ ਵੱਡੀ ਭੈਣ ਜਿਹੜੀ ਉਹਦਾ ਰਿਸ਼ਤਾ ਉਹਨਾਂ ਹੋ ਗਿਆ, ਮਹਾਰਾਜ ਦੀ ਰਹਿਮਤ ਹੋਈ। ਤੇ ਉਹ ਤਾਂ ਕਹਿੰਦੇ ਸੀ ਵੀ ਹੁਣ ਹੀ ਵਿਆਹ ਕਰੀਏ, ਵੀ ਅਸੀਂ ਹੁਣ ਆਏ ਹੋਏ ਹਾਂ ਵਿਆਹ ਕਰ ਲਈਏ। ਪਰ ਇਹਨਾਂ ਨੇ, ਸਾਡੀ ਮਾਤਾ ਕਹਿਣ ਲੱਗੀ ਨਹੀਂ, ਸਾਡੀਆਂ ਵੱਡੀਆਂ ਕੁੜੀਆਂ ਸੀ, ਥੋੜ੍ਹਾ ਬਹੁਤਾ ਵਧੀਆ ਵਿਆਹ ਕਰਨਾ। ਤੇ ਉਹਨਾਂ ਨੇ ਕਿਹਾ ਚਲੋ ਕੋਈ ਨਹੀਂ, 6 ਮਹੀਨਿਆਂ ਤੱਕ ਕਰ ਦੇਵਾਂਗੇ, ਅਸੀਂ ਹੋ ਕੇ ਆ ਜਾਵਾਂਗੇ, ਫਿਰ ਕਰ ਲਵਾਂਗੇ। ਉਹਨਾਂ ਦਾ ਆਪਣਾ ਕਾਰੋਬਾਰ ਉੱਥੇ, ਮਹਾਰਾਜ ਦੀ ਕਿਰਪਾ।
ਕਹਿੰਦੇ ਜਦੋਂ ਰਿਸ਼ਤਾ ਹੋ ਗਿਆ ਤੇ ਸਾਡੀ ਉਧਰ ਗੱਲਬਾਤ ਪਰਿਵਾਰ ਨਾਲ ਹੋਣ ਲੱਗ ਪਈ। ਕਹਿੰਦੇ ਜਦੋਂ ਗੱਲਬਾਤ ਚੱਲੀ ਤੇ ਜਿਹੜੀ ਮੇਰੀ ਸੱਸ ਸੀ ਉਹ ਮੈਨੂੰ ਕਹਿਣ ਲੱਗੀ ਵੀ ਧੀਏ, ਵੀ ਸਾਨੂੰ ਤੇ ਬਹੁਤ ਚੰਗਾ ਲੱਗਿਆ ਤੁਸੀਂ ਬਾਣੀ ਪੜ੍ਹਦੀਆਂ ਜੇ, ਅੰਮ੍ਰਿਤਧਾਰੀ ਹੋ ਜਾਓ। ਤੇ ਮੈਂ ਉਹਨਾਂ ਨੂੰ ਆਖਿਆ ਵੀ ਮਾਤਾ ਜੀ, ਜਦੋਂ ਸਾਡਾ ਆਨੰਦ ਕਾਰਜ ਹੋ ਜਾਊਗਾ ਅਸੀਂ ਇੱਥੇ ਆਵਾਂਗੀਆਂ, ਫਿਰ ਅਸੀਂ ਅੰਮ੍ਰਿਤਧਾਰੀ ਹੋ ਜਾਵਾਂਗੀਆਂ। ਤੇ ਉਹ ਮੇਰੀ ਸੱਸ ਨੇ ਕਿਹਾ ਵੀ ਪੁੱਤ, ਜੇ ਤੂੰ ਚਾਹਵੇਂ ਤੇ ਆਪਾਂ ਵਿਆਹ ਇਕੱਠੇ ਨਾ ਕਰ ਲਈਏ। ਮੇਰੀ ਸੱਸ ਦਾ ਜਿਹੜਾ ਦਿਓਰ ਸੀ, ਮਤਲਬ ਸੱਸ ਮੇਰੀ ਦਾ ਭਤੀਜਾ ਕਹਿ ਲਓ, ਜਿੱਦਾਂ ਮੇਰੇ ਘਰ ਵਾਲੇ ਦੇ ਚਾਚੇ ਦਾ ਮੁੰਡਾ, ਉਹ ਵੀ ਉੱਥੇ ਸੀ, ਉਹ ਵੀ ਅੰਮ੍ਰਿਤਧਾਰੀ, ਉਹਨਾਂ ਦਾ ਵੀ ਆਪਣਾ। ਉਹ ਕਹਿੰਦੇ ਵੀ ਤੇਰੀ ਭੈਣ ਦਾ ਰਿਸ਼ਤਾ ਜੇ ਉਹਨਾਂ ਕਰ ਦਈਏ। ਕਹਿੰਦੇ ਮਹਾਰਾਜ ਦੀ ਕਿਰਪਾ ਵਰਤੀ, ਭੈਣ ਕਹਿੰਦੀ ਵੀ ਮੈਂ ਬੜੀ ਖੁਸ਼ ਵੀ ਚਲੋ ਅਸੀਂ ਇੱਕੋ ਹੀ ਘਰ ਚ ਆਸੇ ਪਾਸੇ ਗੁਆਂਢ ਚੱਲ ਜਾਣਾ, ਵੀ ਚਲੋ ਇਕੱਠੀਆਂ ਰਵਾਂਗੀਆਂ। ਮਹਾਰਾਜ ਦੀ ਕਿਰਪਾ ਹੋਈ, ਭੈਣ ਦਾ ਵੀ ਰਿਸ਼ਤਾ ਹੋ ਗਿਆ। ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ ਤੇ ਭੈਣਾਂ ਦੱਸਦੀਆਂ ਵੀ ਅਸੀਂ ਸੋਚ ਵੀ ਨਹੀਂ ਸੀ ਸਕਦੀਆਂ, ਸਾਨੂੰ ਭਾਨੀਆਂ ਵੱਜਦੀਆਂ ਸੀ। ਇੱਥੇ ਪੰਜਾਬ 'ਚ ਕੋਈ ਰਿਸ਼ਤਾ ਹੁੰਦਾ ਸੀ ਤੇ ਭਾਨੀਆਂ ਵੱਜਦੀਆਂ ਸੀ। ਮਹਾਰਾਜ ਨੇ ਸਾਨੂੰ ਦੋਵਾਂ ਭੈਣਾਂ ਨੂੰ ਬਾਹਰ ਇਟਲੀ ਦੇ ਵਿੱਚ ਸਾਡੀਆਂ ਦੋਵਾਂ ਭੈਣਾਂ ਦਾ, ਉਹ ਕਹਿੰਦੀਆਂ ਵੀ ਸਾਡੇ ਰਿਸ਼ਤੇ ਹੋ ਗਏ। ਤੇ ਗੁਰੂ ਸਾਹਿਬ ਦੀ ਕਿਰਪਾ ਵਰਤ ਗਈ, ਮਿਹਰ ਵਰਤ ਗਈ ਤੇ ਮਹਾਰਾਜ ਨੇ ਖਾਲਸਾ ਜੀ ਚੜ੍ਹਦੀ ਕਲਾ ਉਹਨਾਂ ਦੀ ਕੀਤੀ ਤੇ ਦੋਵੇਂ ਭੈਣਾਂ ਵਿਆਹੀਆਂ। ਤੇ ਹੁਣ ਆ ਥੋੜ੍ਹੇ ਦਿਨ ਪਹਿਲਾਂ ਅਜੇ ਉਹਨਾਂ ਦੀਆਂ ਅਰਦਾਸਾਂ ਆਈਆਂ ਸੀਗੀਆਂ ਵੀ ਤੁਸੀਂ ਅਰਦਾਸਾਂ ਕਰਾਓ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਭੁਜੰਗੀ ਭੁਜੰਗਣਾ ਬਖਸ਼ਣ, ਮਹਾਰਾਜ ਕਿਰਪਾ ਕਰਨ। ਸੋ ਇਹ ਸਤਿਗੁਰੂ ਦੀ ਖੇਡ ਹੈ, ਇਹ ਬਾਬਾ ਦੀਪ ਸਿੰਘ ਸਾਹਿਬ ਦੀ ਕਰਾਮਾਤ ਹੈ, ਕਿਰਪਾ ਹੈ। ਤੇ ਖਾਲਸਾ ਜੀ, ਮਹਾਰਾਜ ਦੇ ਘਰ ਜਿਹੜਾ ਵੀ ਆਉਂਦਾ ਹੈ ਖਾਲੀ ਨਹੀਂ ਜਾਂਦਾ। ਹਾਂ, ਜਿਨ੍ਹਾਂ ਦੀਆਂ ਅਜੇ ਨਹੀਂ ਅਰਦਾਸਾਂ ਪੂਰੀਆਂ ਹੋਈਆਂ, ਭਾਈ ਸਬਰ ਰੱਖੋ। ਕਈਆਂ ਦੀ ਸਤਿਗੁਰ ਪਰਖ ਕਰਦਾ ਹੈ, ਕਈਆਂ ਦੀ ਉਹ ਸ਼ਰਧਾ ਨਹੀਂ ਬਣਦੀ ਜਿਹੜੀ ਉਹਨਾਂ ਦੀ ਬਣੀ ਹੁੰਦੀ ਜਿਨ੍ਹਾਂ ਦੀ ਅਰਦਾਸ ਪੂਰੀ ਹੋ ਜਾਂਦੀ। ਕਈ ਕਹਿੰਦੇ ਆ ਮੈਨੂੰ ਵੀ ਭਾਈ ਸਾਹਿਬ ਜੀ ਤੁਸੀਂ ਸੁਣਾਉਂਦੇ ਹੋ, ਉਹਨਾਂ ਦੀਆਂ ਕਿੱਦਾਂ ਅਰਦਾਸਾਂ ਪੂਰੀਆਂ ਹੋ ਜਾਂਦੀਆਂ, ਸਾਡੀਆਂ ਤੇ ਹੁੰਦੀਆਂ ਨਹੀਂ। ਸਾਨੂੰ ਸਾਲ ਹੋ ਗਿਆ, ਸਾਨੂੰ 2 ਸਾਲ ਹੋ ਗਏ, ਸਾਨੂੰ ਇੰਨੇ ਸਾਲ ਹੋ ਗਏ, ਸਾਡੀ ਰੱਬ ਨੇ ਸੁਣੀ ਨਹੀਂ। ਭਾਈ ਉਹਨਾਂ ਦੇ ਹਿਰਦਾ ਹੋਰ ਹੈ, ਤੁਹਾਡਾ ਹਿਰਦਾ ਹੋਰ ਹੈ। ਇਹ ਤਾਂ ਭਾਂਡੇ ਭਾਂਡੇ ਦੀ ਗੱਲ ਹੈ, ਕਿਸੇ ਦਾ 5 ਕਿਲੋ ਦਾ, ਕਿਸੇ ਦਾ 2 ਕਿਲੋ ਦਾ, ਕਿਸੇ ਦਾ ਅੱਧਾ ਕਿਲੋ ਦਾ। ਜਿੰਨਾ ਤੁਹਾਡਾ ਭਾਂਡਾ ਹੈ ਓਨੀ ਵਸਤੂ ਵਾਹਿਗੁਰੂ ਨੇ ਪਾ ਦੇਣੀ ਹੈ। ਉਹਨੇ ਕਿਹੜਾ ਲੁਕਾ ਕੇ ਰੱਖਣਾ ਵੀ ਨਹੀਂ ਮੇਰਾ ਕੋਈ ਵੈਰ ਆ ਫਲਾਣੇ ਨਾਲ ਵੀ ਮੈਂ ਇਹਨੂੰ ਨਹੀਂ ਦੇਣਾ। ਬਾਣੀ ਸ਼ੁੱਧ ਪੜ੍ਹੋ, ਬਾਣੀ ਸੁਣਿਆ ਕਰੋ, ਸੁਣ ਸੁਣ ਕੇ ਸ਼ੁੱਧ ਕਰੋ, ਮਹਾਰਾਜ ਤੇ ਸ਼ਰਧਾ ਰੱਖੋ, ਮਹਾਰਾਜ ਤੇ ਭਰੋਸਾ ਰੱਖੋ। ਜਿਹੜਾ ਬੰਦਾ ਦੁਚਿੱਤੀ 'ਚ ਰਹਿੰਦਾ ਹਰ ਪਤਾ ਨਹੀਂ ਰੱਬ ਦਊਗਾ ਕਿ ਨਹੀਂ। ਇੱਕ ਮੈਨੂੰ ਬੰਦਾ ਮਿਲਿਆ ਵੀ ਸੀ ਖਾਲਸਾ ਜੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ ਤੇ, ਤੇ ਉਹ ਮੈਨੂੰ ਇਹੋ ਹੀ ਗੱਲ ਕਹੀ ਜਾਵੇ, ਮੈਂ ਚੁਪਹਿਰੇ ਕੱਟਦਾ ਵਾਂ, ਪਤਾ ਨਹੀਂ ਬਾਬੇ ਨੇ ਸੁਣਨਾ ਕਿ ਨਹੀਂ ਸੁਣਨਾ। ਤੇ ਮੈਂ ਉਹਨੂੰ ਇਹ ਸਿੱਧੀ ਗੱਲ ਕਹਿ ਤੀ, ਮੈਂ ਕਿਹਾ ਭਾਊ ਤੇਰੀ ਨਹੀਂ ਸੁਣਨੀ ਰੱਬ ਨੇ। ਕਹੇ ਭਾਈ ਸਾਹਿਬ ਜੀ ਤੁਸੀਂ ਇੱਦਾਂ ਕਹੀ ਜਾਂਦੇ ਹੋ। ਮੈਂ ਕਿਹਾ ਭਰਾ ਤੂੰ ਮੇਰੇ ਲਾਗੇ ਰੋਈ ਜਾਣ ਡਿਆ, ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ, ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ। ਉਹ ਤੂੰ ਇਹ ਕਹਿ ਹਾਂ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦਾ ਘਰ ਨਹੀਂ ਛੱਡਣਾ, ਮੇਰੀ ਉਹ ਜ਼ਰੂਰ ਸੁਣੂਗਾ।
ਮੇਰੀ ਸ਼ਹੀਦ ਸਿੰਘ ਸੁਣਨਗੇ। ਜਦੋਂ ਤੂੰ ਇਹ ਕਹੇਂਗਾ ਤੇ ਆਪੇ ਤੇਰੀ ਸੁਣਨਗੇ। ਤੂੰ ਤੇ ਪਹਿਲਾਂ ਹੀ ਨਾ ਵਰਤਾਈ ਹੈ, ਨਾ ਵਰਤਾਈ ਹੈ, ਤੇ ਤੈਨੂੰ ਰੱਬ ਕਿੱਥੋਂ ਦੇ ਦੇਗਾ? ਸੋ ਇਸ ਕਰਕੇ ਦੁਚਿੱਤੀ 'ਚ ਨਹੀਂ ਪੈਣਾ ਖਾਲਸਾ ਜੀ। ਮਹਾਰਾਜ ਕਿਰਪਾ ਕਰਨ ਸਾਰਿਆਂ ਨੂੰ, ਸਤਿਗੁਰੂ ਜੀ ਚੜ੍ਹਦੀ ਕਲਾ ਮੱਤ ਸੁਮੱਤ ਬਖਸ਼ਣ, ਦਇਆ ਕਰਨ ਮਹਾਰਾਜ, ਸਾਰਿਆਂ ਨੂੰ ਆਪਣੀ ਚਰਣੀ, ਆਪਣੇ ਚਰਨਾਂ ਕਮਲਾਂ ਵਿੱਚ ਲਾਉਣ, ਸਾਰਿਆਂ ਦੀ ਬਿਰਤੀ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਚੱਲੇ, ਨਾਮ ਚੱਲੇ, ਕਿਉਂਕਿ ਕੰਮ ਕਾਜ ਇੱਥੇ ਰਹਿ ਜਾਣੇ ਆ ਖਾਲਸਾ ਜੀ। ਅਸੀਂ ਤੁਰ ਵੀ ਜਾਵਾਂਗੇ, ਸਰੀਰ ਸਾਡਾ ਖਤਮ ਹੋ ਜਾਏਗਾ, ਅੱਗ ਨਾਲ ਲੂਹ ਦਿੱਤਾ ਜਾਵੇਗਾ ਖਾਲਸਾ ਜੀ, ਵਿਚਲੇ ਪ੍ਰਾਣ ਉੱਡ ਜਾਣਗੇ, ਤਾਂ ਵੀ ਘਰ ਦੇ ਕੰਮ ਨਹੀਂ ਮੁੱਕਣੇ। ਸਾਡੇ ਬਿਨਾਂ ਸਰ ਜਾਣਾ, ਬੱਚਿਆਂ ਦਾ ਸਰ ਜਾਣਾ, ਘਰ ਵਾਲੀ ਦਾ ਸਰ ਜਾਣਾ, ਮਾਂ ਪਿਓ ਦਾ ਸਰ ਜਾਣਾ, ਸਭ ਦਾ ਸਰ ਜਾਣਾ ਜਦੋਂ ਬੰਦਾ ਸੰਸਾਰ ਤੋਂ ਚਲ ਜਾਂਦਾ। ਜਿੰਨਾ ਚਿਰ ਬੰਦਾ ਜੀਂਦਾ ਇਹਨੂੰ ਭੁਲੇਖਾ ਰਹਿੰਦਾ ਕਿ ਖਰੇ ਮੈਂ ਕਮਾਉਣ ਡਿਆ ਤੇ ਤਾਂ ਹੀ ਮੇਰੇ ਬੱਚੇ ਖਾਣ ਡਏ। ਨਹੀਂ ਭਾਈ, ਜਦੋਂ ਸਵਾਸੇ ਮੁੱਕ ਜਾਂਦੇ, ਹੰਸ ਉੱਡ ਜਾਂਦਾ, ਉਸ ਵੇਲੇ ਵੀ ਰੱਬ ਰੱਖਦਾ ਹੈ ਘਰ ਵਾਲਿਆਂ ਨੂੰ, ਪਰਿਵਾਰਾਂ ਨੂੰ। ਸੋ ਇਸ ਕਰਕੇ ਇਹ ਭੁਲੇਖਾ ਕੱਢ ਕੇ ਨਾਮ ਜਪਿਆ ਕਰੋ, ਕੰਮਕਾਜ ਕਰਦੇ ਕਰਦੇ ਮਹਾਰਾਜ ਕਿਰਪਾ ਕਰਨਗੇ। ਇੱਕ ਬੇਨਤੀ ਛੋਟੀ ਜਿਹੀ ਕਰਨੀ ਹੈ। ਇੱਕ ਗਰੀਬ ਪਰਿਵਾਰ ਦੀ ਬੱਚੀ ਹੈ, 28 ਤਰੀਕ ਨੂੰ ਖਾਲਸਾ ਜੀ, 28 ਨੂੰ ਜਾਂ 29 ਨੂੰ ਦਾਸ ਦੱਸ ਦੇਵੇਗਾ। ਬਹੁਤ ਗਰੀਬ ਹੈ, ਜਿਹੜਾ ਬਾਪੂ ਅੰਮ੍ਰਿਤਧਾਰੀ ਹੈ ਉਹਦਾ, ਤੇ ਉਹ ਖਾਲਸਾ ਜੀ ਲੱਤ ਉਹਦੀ ਇੱਕ ਹੈ ਨਹੀਂ, ਸ਼ੂਗਰ ਕਰਕੇ ਵੱਢ ਦਿੱਤੀ, ਤੇ ਹੋਰ ਕੋਈ ਕਮਾਉਣ ਵਾਲਾ ਨਹੀਂ। ਘਰ ਦੀ ਹਾਲਤ ਵੀ ਬਹੁਤ ਖਸਤਾ, ਬਹੁਤ ਛੱਤਾਂ ਢਿੱਲੀਆਂ ਮਾੜੀਆਂ। ਤੇ ਉਹ ਧੀ ਦਾ ਰਿਸ਼ਤਾ ਹੋਇਆ ਤੇ ਖਾਲਸਾ ਜੀ ਉਹ ਵਿਆਹ ਉਹਨਾਂ ਨੇ ਛੇਤੀ ਮੰਗ ਲਿਆ, ਤੇ ਉਹ ਕਹਿੰਦੇ ਵੀ ਤੁਸੀਂ ਵਿਆਹ ਛੇਤੀ ਕਰ ਦਿਓ। ਉਹ ਕਹਿੰਦੇ ਵੀ ਸਾਡੇ ਕੋਲੇ ਕੁਛ ਨਹੀਂ ਹੈਗਾ ਕਰਨ ਵਾਸਤੇ। ਉਹਨਾਂ ਨੇ ਬੇਨਤੀ ਕੀਤੀ ਸੀ ਤੇ ਵੀ ਸਾਡਾ ਵਿਆਹ ਕਰ ਦਿਓ, ਗੁਰਦੁਆਰਾ ਰਾਮਸਰ ਸਾਹਿਬ ਵੀ ਕਰਾਂਗੇ, ਦਾਸ ਹੁਣੀ ਕਰਨਗੇ ਉਹ ਦਾਸ ਮਹਾਰਾਜ ਦੀ ਕਿਰਪਾ ਨਾਲ। ਤੇ ਉਹ ਖਾਲਸਾ ਜੀ ਉਹਦਾ 28 ਤਰੀਕ ਨੂੰ ਆਨੰਦ ਕਾਰਜ ਆ। ਜੇ ਕੋਈ ਸੇਵਾ ਕਰਨੀ ਚਾਹੁੰਦਾ, ਕੋਈ ਚਾਹ ਪਾਣੀ ਦੀ, ਕਿਉਂਕਿ ਉੱਥੇ ਆਪਾਂ ਚਾਹ ਪਕੌੜਿਆਂ ਦਾ ਵੀ ਕਰਾਂਗੇ, ਪ੍ਰਸ਼ਾਦੇ ਪਾਣੀ ਦਾ ਵੀ ਕਰਾਂਗੇ, ਸਾਰਾ ਪ੍ਰਬੰਧ ਉੱਥੇ ਉਹਨਾਂ ਦੀ ਬਰਾਤ ਦਾ ਕਰਾਂਗੇ, ਜਿੰਨੇ ਵੀ ਜੀ ਉਹ ਆਉਣਗੇ। ਫਿਰ ਉਹ ਬੱਚੀ ਨੂੰ ਹੋ ਸਕਿਆ ਤੇ ਪੇਟੀ, ਬਿਸਤਰੇ ਤੇ ਮਹਾਰਾਜ ਦੀ ਕਿਰਪਾ ਸਦਕਾ ਇਹ ਸਮਾਨ ਜ਼ਰੂਰ ਦੇਵਾਂਗੇ। ਹੋਰ ਵੀ ਕੋਈ ਦੇ ਸਕੇ ਤੇ ਦੇਵਾਂਗੇ, ਜਿੰਨੀ ਕੁ ਸੇਵਾ ਦਾਸ ਕੋਲੇ ਹੋਵੇਗੀ ਦਾਸ ਲਾਵੇਗਾ। ਤੇ ਇਹ ਕਾਰਜ ਵਾਸਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ ਜ਼ਰੂਰ ਕਰਿਓ ਭਾਈ, ਮਹਾਰਾਜ ਕਿਰਪਾ ਕਰਨਗੇ ਤੇ ਸਤਿਗੁਰੂ ਚੜ੍ਹਦੀ ਕਲਾ ਕਰਨਗੇ। ਮੈਨੂੰ ਉਹਨਾਂ ਦੇ ਘਰ ਅਸੀਂ ਗਏ ਸਾਂ, ਬੜੀ ਖੁਸ਼ੀ ਹੋਈ। ਨਹੀਂ ਤੇ ਖਾਲਸਾ ਜੀ ਜਿਹੜੇ ਗਰੀਬ ਨੇ ਸਾਰੇ ਕ੍ਰਿਸਚਨ ਬਣ ਗਏ। ਉਹਨਾਂ ਦੇ ਘਰ ਬਾਬਾ ਦੀਪ ਸਿੰਘ ਸਾਹਿਬ ਦੀਆਂ ਫੋਟੋਆਂ ਲੱਗੀਆਂ, ਖਸਤਾ ਜਿਹਾ ਘਰ ਸੀ। ਬਾਬਾ ਦੀਪ ਸਿੰਘ ਦੀਆਂ ਫੋਟੋਆਂ ਵੇਖ ਕੇ ਬੜਾ ਮਨ ਨੂੰ ਜਿਹੜਾ ਚੰਗਾ ਲੱਗਾ ਤੇ ਦਾਸ ਨੇ ਸੋਚਿਆ ਵੀ ਜ਼ਰੂਰ ਇਸ ਭੈਣ ਦਾ ਵਿਆਹ ਕਰਾਂਗੇ। ਸੋ 28 ਤਰੀਕ ਨੂੰ ਜਾਂ 29 ਨੂੰ ਹੈ, ਮੈਂ ਪੱਕਾ ਉਹਨਾਂ ਕੋਲ ਪੁੱਛ ਕੇ ਆਪ ਜੀ ਨੂੰ ਦੱਸਾਂਗਾ, ਫਿਰ ਉਸ ਹਿਸਾਬ ਨਾਲ ਸਾਰਾ ਕੰਮ ਕਰਾਂਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।